ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਪੁਰਾਣੀ ਰੰਜਿਸ਼ ਤੇ ਚੱਲਦਿਆਂ ਦੋ ਚਚੇਰੇ ਭਰਾਵਾਂ ਤੇ ਗੁਆਂਢੀਆਂ ਦੇ ਵੱਲੋਂ ਹਮਲਾ ਕੀਤਾ ਗਿਆ ਹੈ। ਤੇਜ਼ਧਾਰ ਹਥਿਆਰਾਂ ਦੇ ਨਾਲ ਇਹ ਹਮਲਾ ਕੀਤਾ ਗਿਆ ਹੈ। ਇਸ ਦੇ ਵਿੱਚ ਦੋਨੋਂ ਭਰਾ ਜ਼ਖਮੀ ਹੋਏ ਨੇ। ਇੱਕ ਦੇ ਸਿਰ ਦੇ ਉੱਤੇ 15 ਟਾਂਕੇ ਲੱਗੇ ਨੇ, ਜਿਸ ਨੂੰ ਹਸਪਤਾਲ ਤੋਂ ਹੁਣ ਰੈਫਰ ਕੀਤਾ ਗਿਆ ਹੈ। ਦੱਸ ਦਈਏ ਕਿ ਪੁਰਾਣੀ ਰੰਜਿਸ਼ ਦੇ ਚੱਲਦਿਆਂ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਇਸ ਦੇ ਵਿੱਚ ਦੋਨੋਂ ਨੌਜਵਾਨ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਉੱਥੇ ਇੱਕ ਦੀ ਹਾਲਤ ਨਾਜ਼ੁਕ ਹੋਣ ਕਾਰਨ ਉਸ ਨੂੰ ਉੱਥੋਂ ਰੈਫਰ ਕਰ ਦਿੱਤਾ ਗਿਆ ਹੈ। ਮਿਲੀ ਜਾਣਕਾਰੀ ਅਨੁਸਾਰ ਗਵਾਂਢ 'ਚ ਰਹਿੰਦੇ ਇਹਨਾਂ ਨਾਲ ਕੋਈ ਝਗੜਾ ਚੱਲ ਰਿਹਾ ਸੀ, ਜਿਸ ਦੇ ਚੱਲਦਿਆਂ ਅੱਜ ਉਹਨਾਂ ਨੇ ਇੱਕ ਭਰਾ ਨੂੰ ਘੇਰ ਕੇ ਉਸ ਤੇ ਹਮਲਾ ਕੀਤਾ। ਜਦ ਦੂਜਾ ਭਰਾ ਉਸ ਨੂੰ ਛੁਡਵਾਉਣ ਆਇਆ ਤਾਂ ਉਹਨਾਂ ਨੇ ਉਸ ਤੇ ਵੀ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ। ਦੋਨੋਂ ਭਰਾ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਹੁਣ ਹਸਪਤਾਲ ਭਰਤੀ ਕਰਵਾਇਆ ਗਿਆ ਹੈ।
ਉਹ ਸਰ ਗਲੀ ਵਿੱਚੋਂ ਲੰਘ ਰਹੇ ਸੀ ਤੇ ਉਹ ਘਰੋਂ ਨਿਕਲ ਕੇ ਬਾਹਰ ਤੇ ਉਹਨਾਂ ਨੇ ਕਾਪੇ ਕੂਪੇ ਮਾਰੇ ਸਿਰ 'ਚ ਪਿੱਛੋਂ ਆ ਕੇ।
ਤੇ ਉਸ ਤੋਂ ਬਾਅਦ ਹੋਰ?
ਉਹਨਾਂ ਨੇ ਸਰ ਛੱਤ ਤੇ ਚੜ੍ਹ ਕੇ ਤੇ ਇੱਟਾਂ ਰੋੜੇ ਵੀ ਬਹੁਤ ਮਾਰੇ ਤੇ ਫਾਇਰ ਵੀ ਕੱਢੇ ਨੇ ਦੋ, ਤੇ ਬੰਦੂਕ ਬੰਦੂਕ ਲੈ ਕੇ ਆਂਦੇ ਨੇ, ਕਹਿੰਦੇ ਜਾਨੋਂ ਮਾਰ ਦਿਆਂਗੇ ਅਸੀਂ ਤੁਹਾਨੂੰ। ਤੇ ਉਹ ਕੋਲਿੰਗ ਤੇ ਗਾਲਾਂ ਵੀ ਕੱਢਦੇ ਨੇ ਸਰ, ਬਹੁਤ ਗੰਦੀਆਂ ਗੰਦੀਆਂ, ਸੁਣੀਆਂ ਨਹੀਂ ਜਾਂਦੀਆਂ ਉਹੋ ਜਿਹੀਆਂ ਗਾਲਾਂ ਕੱਢਦੇ ਸਰ।
ਉਹ ਵੀਡੀਓ ਹੈਗੀ ਕੋਈ ਵੀ ਫਾਇਰਿੰਗ ਦੀ?
ਹਾਂਜੀ, ਵੀਡੀਓ ਹੈਗੀ ਹੈ ਫਾਇਰਿੰਗ ਉਹ।
ਦਿਖਾ ਸਕਦੇ ਹੋ ਮਾੜੀ?
ਹਾਂਜੀ, ਆ ਦੇਖੋ ਸਰ।
ਅੱਛਾ, ਫਿਰ ਉਸ ਤੋਂ ਬਾਅਦ?
ਉਸ ਤੋਂ ਬਾਅਦ ਸਰ ਉਹ ਜਨ ਹੁਣ ਘਰੋਂ ਗੱਡੀਆਂ ਗੁੱਡੀਆਂ ਲੈ ਕੇ ਨਿਕਲ ਰਹੇ ਹਨ ਸਰ, ਤੇ ਬੰਦੂਕ ਤੇ ਕਾਪੇ ਕੂਪੇ ਉਹਨਾਂ ਦੇ ਨਾਲ ਹੀ ਹੈ ਸਰ। ਉਹ ਕਹਿੰਦੇ ਮਾਰਾਂਗੇ ਤੁਹਾਨੂੰ ਜਿੱਥੇ ਮਿਲ ਗਏ।
ਅੱਛਾ, ਪਹਿਲਾਂ ਕੋਈ ਰੰਜਿਸ਼ ਚੱਲ ਰਹੀ ਸੀ ਤੁਹਾਡੀ?
ਪਹਿਲਾਂ ਸਰ ਲੜਾਈ ਹੋਈ ਸੀ ਤੇ ਉਸ ਤੋਂ ਬਾਅਦ ਉਹ ਥਾਣਾ ਬਾਵਾ ਵਾਲੇ ਉੱਥੇ ਉਹ ਰਾਜੀਨਾਮਾ ਕਰਵਾਇਆ ਸੀ ਅਮਨਦੀਪ ਨੇ। ਉਹ ਸਰ ਜਿਹੜੇ ਸੀ ਉੱਥੇ ਮੌਕੇ ਦੇ ਇੰਸਪੈਕਟਰ ਨੇ, ਉਹਨੇ ਰਾਜੀਨਾਮਾ ਕਰਵਾਇਆ। ਤੇ ਉਸ ਤੋਂ ਬਾਅਦ ਪਿੰਡ 'ਚ ਵੀ ਇੱਕ ਦੋ ਵਾਰੀ ਹੋਇਆ ਸੀ। ਪਿੰਡ ਦੀ ਪੰਚਾਇਤ ਕਹਿੰਦੀ ਵੀ ਰਾਜੀਨਾਮਾ ਕਰੋ, ਤੇ ਰਾਜੀਨਾਮਾ ਹੋਣ ਤੋਂ ਬਾਅਦ ਸਰ ਉਹ ਕਹਿੰਦੇ ਵੀ ਹੁਣ ਨਹੀਂ ਲੜਦੇ ਕਦੇ ਵੀ, ਤੇ ਉਹਨਾਂ ਨੇ ਫੇਰ ਮਾਰੀ ਸਰ।
ਅੱਛਾ, ਜਿਹੜੀ ਵਾਰਦਾਤ ਹੋਈ ਅੱਜ, ਕਿੰਨੇ ਵਜੇ ਦਾ ਸਮਾਂ ਸੀ ਜਿਹੜੀ ਵਾਰਦਾਤ ਹੋਈ? ਕਿਹੜੀ ਗੱਲ ਨੂੰ ਲੈ ਕੇ ਵਾਰਦਾਤ ਹੋਈ, ਗੋਲੀ ਚਲਾਈ?
ਸਰ ਉਹ ਪਹਿਲਾਂ ਤਾਂ ਕੋਈ ਮਾੜੀ ਮੋਟੀ ਲੜਾਈ ਹੋਈ ਸੀ, ਜਦੋਂ ਉਹਦਾ ਰਾਜੀਨਾਮਾ ਹੋਇਆ ਸੀ ਨਾ, ਉਸ ਕਰਕੇ ਹੀ ਉਹਨਾਂ ਦੁਬਾਰਾ ਉਹਨਾਂ ਨੇ ਲੜਾਈ ਹੋਈ ਉਹਨਾਂ ਨਾਲ।
ਅੱਛਾ, ਅੱਜ ਕਿੰਨੇ ਜ਼ਖਮੀ ਹੋਏ?
ਸਰ ਦੋ ਜਣੇ।
ਠੀਕ ਹੈ, ਇਹ ਉਸ ਟਾਈਮ ਕਿੱਥੇ ਸੀਗੇ?
ਇਹ ਸਰ ਗਲੀ ਵਿੱਚੋਂ ਤਾਂ ਲੰਘ ਰਹੇ ਸੀ, ਦੂਜੇ ਸਾਡੇ ਉੱਤੋਂ ਇੱਕ ਘਰ ਦੂਜੇ ਪਾਸੇ ਹੈ, ਉਹ ਦੂਜੇ ਘਰ ਜਾ ਰਹੇ ਸੀ ਜੀ।